ਇੱਕ ਪਾਸੇ ਖੜੀ ਹੋਈ ਜਾਏ, ਇੱਕ ਪਾਸੇ ਹੋਈ ਜਾਏ। ਇਹਦਾ ਇੱਕ ਇੱਕ ਹੀ ਪਾਓ ਜੀ, ਬਹੁਤ ਆ। ਹਾਂਜੀ, ਆ ਜਾਓ
ਸੋਨੀ।
ਮੱਕੀ। ਉਹਨਾਂ ਤੋਂ ਬਾਅਦ ਲਾਈਓ ਹਾਂਜੀ, ਲਾਈਓ ਹਾਂਜੀ। ਉਹਨਾਂ ਤੋਂ ਬਾਅਦ ਬਾਬਾ ਨਾਨਕ ਤੋਂ ਆ। ਉਸ ਤੋਂ ਬਾਅਦ ਗੁਲਸ਼ਨ ਜੀ ਡੇਰਾ ਬਾਬਾ ਨਾਨਕ ਤੇ ਨਹੀਂ, ਇਹਨਾਂ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਓ ਡੇਰਾ ਬਾਬਾ ਨਾਨਕ ਦੇ। ਜਿਹੜੇ ਤੁਰਦੇ ਨਾਲ ਆਉਂਦੇ ਉਹਨਾਂ ਨੂੰ ਰੱਖੋ ਨਾਲ। ਹਾਂ, ਇਹ ਸੀ ਤੁਹਾਨੂੰ ਬਣਾ ਆਪਾਂ ਪ੍ਰਧਾਨ ਦੇਣਾ ਉੱਥੇ ਮੀਟਿੰਗ ਆ ਕੇ। ਤੁਹਾਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆ, ਤੁਸੀਂ ਡੇਰਾ ਬਾਬਾ ਨਾਨਕ 'ਚ ਇੱਕ ਮੀਟਿੰਗ ਰਖਾਓ ਵਧੀਆ। ਉੱਥੇ ਸੁਰਿੰਦਰ ਭਾਜੀ ਬਿਰਦੀ ਬਹੁਤ ਵਧੀਆ ਇਹਨਾਂ ਦੇ ਵਿਚਾਰ ਹੁੰਦੇ ਆ, ਉਹ ਰਹਿਣਗੇ
ਬਹੁਤ ਬਹੁਤ ਮੁਬਾਰਕਾਂ, ਤਾੜੀਆਂ ਲਾ ਦਿਆ ਕਰੋ। ਔਰ ਰਾਹੁਲ ਕੁਮਾਰ
ਅੰਮ੍ਰਿਤਸਰ ਤੋਂ। ਠੀਕ ਹੈ। ਹਾਂ,
ਔਰ ਉਸ ਤੋਂ ਬਾਅਦ ਸੁਖਨਿੰਦਰ ਸਿੰਘ, ਬਹੁਤ ਮੁਬਾਰਕਾਂ, ਤਾੜੀਆਂ ਜ਼ੋਰ ਨਾਲ ਲਾਇਆ ਕਰੋ। ਔਰ ਰਵਿੰਦਰ ਮਲਹੋਤਰਾ। ਸੋ ਜਸਵੀਰ ਸਿੰਘ ਬਾਜ, ਮਲਕੀਤ ਹੰਸ ਸਕੱਤਰ ਗੁਰਦਾਸਪੁਰ, ਮਲਕੀਤ ਹੰਸ ਨੂੰ ਬੇਨਤੀ ਕਰਾਂ। ਵਿਜੇ ਕੁਮਾਰ ਸਕੱਤਰ ਗੁਰਦਾਸਪੁਰ, ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਵਿਜੇ ਕੁਮਾਰ ਵੀ ਆਏ। ਔਰ ਉਸ ਤੋਂ ਬਾਅਦ ਸਾਡੀ
ਉਹ ਨਹੀਂ ਨਹੀਂ, ਹਾਰੀ ਆ ਰਹੀ ਆ।
ਉਹ ਮੈਂ ਬੈਗ ਉਹਨਾਂ ਦੇ ਹੈਂਡ ਓਵਰ ਕਰਾਂਗਾ।
ਤੇ ਸਾਰਿਆਂ ਦਾ ਧੰਨਵਾਦ। ਤੇ ਹੁਣ
ਓਕੇ।
ਜੀਵਨ ਨਿਯੁਕਤ ਹੋਏ, ਮਕਸਦ ਕੀ ਸੀ ਅੱਜ ਦਾ, ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ?
ਧੰਨਵਾਦ ਜੀ। ਦੇਖੋ, ਰਿਪੋਰਟਰ ਐਸ਼ੋਏਸ਼ਨ ਦਾ ਮਕਸਦ ਸਦਾ ਇੱਕੋ ਰਿਹਾ ਆ ਕਿ ਅਸੀਂ ਲੋਕਤੰਤਰ ਦੇ ਚੌਥੇ ਥੰਮ੍ਹ ਪੱਤਰਕਾਰ ਦੀਆਂ ਦੇ ਕਦਰਾਂ ਕੀਮਤਾਂ ਨੂੰ ਸਮਝੀਏ। ਜੋ ਅਸੀਂ ਸਮਝਦੇ ਹਾਂ ਰਿਪੋਰਟਰ ਐਸੋਸੀਏਸ਼ਨ ਕਿ ਸਾਡੇ ਪੱਤਰਕਾਰ ਦਾ ਮਕਸਦ ਹੀ ਅਸਲੀ ਜਿੱਥੇ ਲੋਕ ਮੁੱਦਿਆਂ ਦੀ ਗੱਲ ਕਰਨਾ, ਉੱਥੇ ਸਮਾਜ ਭਲਾਈ ਦੇ ਕੰਮਾਂ ਨੂੰ ਸਦਾ ਅੱਗੇ ਲਿਜਾਣਾ। ਤੇ ਸਾਨੂੰ ਖੁਸ਼ੀ ਆ ਕਿ ਰਿਪੋਰਟਰ ਐਸੋਸੀਏਸ਼ਨ ਦੀ ਸਾਡੀ ਪੂਰੀ ਟੀਮ ਜਿਹੜੀ ਆ, ਉਹ ਸਮਾਜ ਸੇਵਾ ਨੂੰ ਜਿੱਥੇ ਸਮਰਪਿਤ ਹੈ, ਉੱਥੇ ਅਸੀਂ ਪੱਤਰਕਾਰਾਂ ਦੀ ਆਵਾਜ਼ ਬਣ ਕੇ ਸਦਾ ਹੀ ਰਿਪੋਰਟਰ ਐਸੋਸੀਏਸ਼ਨ ਜਿਹੜੀ ਆ, ਉਹ ਸਦਾ ਅੱਗੇ ਰਹੀ ਆ।
ਅੱਜ ਚੋਣ ਹੋਈ ਆ ਕੋਈ ਕਮੇਟੀ ਦੀ ਪੰਜਾਬ ਲੈਵਲ ਤੇ?
ਅੱਜ ਸਾਰਿਆਂ ਨੇ ਕਿਰਪਾ ਕਰਕੇ ਜਿੱਥੇ ਮੈਨੂੰ ਤੀਸਰੀ ਵਾਰ ਪ੍ਰਧਾਨ ਬਣਾਇਆ, ਉੱਥੇ ਪੰਜਾਬ ਬੋਡੀ ਦਾ ਵੀ ਅਸੀਂ ਜਿੱਥੇ ਐਲਾਨ ਕੀਤਾ, ਉੱਥੇ ਅਸੀਂ ਸਾਰੇ ਜ਼ਿਲ੍ਹਿਆਂ ਦਾ ਐਲਾਨ ਕੀਤਾ। ਪੰਜਾਬ ਬੋਡੀ ਦੇ ਵਿੱਚ ਇਸ ਵਾਰ ਚੇਅਰਮੈਨ ਸਾਡੇ ਡੇਰਾ ਬਾਬਾ ਨਾਨਕ ਤੋਂ ਵਿਪਨ ਸੋਨੀ ਜੀ ਬਣੇ ਆ, ਰਣਦੀਪ ਸਿੱਧੂ ਜਨਰਲ ਸਕੱਤਰ, ਲਖਵਿੰਦਰ ਸਿੰਘ ਲੱਕੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣੇ ਸਾਡੇ, ਤੇ ਉਹਦੇ ਨਾਲ ਟੋਨੀ ਸ਼ਰਮਾ ਜਿਹੜੇ ਉਹ ਸਾਡੇ ਕੈਸ਼ੀਅਰ ਬਣੇ ਆ। ਤੇ ਰਿਪੋਰਟਰ ਐਸੋਸੀਏਸ਼ਨ ਦੇ ਇੱਕ ਮਹਿਲਾ ਵਿੰਗ ਜਿਹੜਾ ਮਜ਼ਬੂਤੀ ਨਾਲ ਕੰਮ ਕਰ ਰਿਹਾ, ਤੇ ਉਹਦੇ ਵਿੱਚ ਅੱਜ ਜਿਹੜੇ ਪੂਜਾ ਢਿੱਲੋਂ ਆ ਸਾਡੇ ਮਹਿਲਾ ਵਿੰਗ ਦੇ ਜਿੱਥੇ ਪ੍ਰਧਾਨ ਬਣੇ, ਉੱਥੇ ਸਾਡੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਆ ਉਹ ਸਾਡੇ ਜਿਹੜੇ ਕਮਲਜੀਤ ਕੌਰ ਭੈਣ ਜੀ ਬਣੇ ਆ, ਤੇ ਐਡਵੋਕੇਟ ਸਾਡੇ ਡੀਐਸ ਬਾਗੀ ਉਹ ਸਾਡੇ ਰਿਪੋਰਟਰ ਐਸੋਸੀਏਸ਼ਨ ਦੇ ਜਿਹੜੇ ਕਾਨੂੰਨੀ ਸਲਾਹਕਾਰ ਬਣੇ ਆ, ਤੇ ਬਰਿੰਦਰ ਸਿੰਘ ਜੀ ਕਾਹਨੂੰਵਾਨ ਤੋਂ ਜਿਹੜੇ ਆ ਉਹ ਸਾਡੇ ਵਾਈਸ ਪ੍ਰੈਜ਼ੀਡੈਂਟ, ਜਿਹੜੀ ਇਹ ਪੰਜਾਬ ਬੋਡੀ ਬਣੀ ਆ। ਉਹਦੇ ਨਾਲ ਨਾਲ ਅਸੀਂ ਮਾਝੇ ਦੀ ਜਿਹੜੀ ਆ, ਮਾਝੇ ਤੇ ਦੁਆਬੇ ਦਾ ਵੀ ਕੀਤਾ। ਮਾਝੇ ਦੇ ਵਿੱਚ ਸਾਡਾ ਮਾਝੇ ਦੇ ਜਿਹੜੇ ਪ੍ਰਧਾਨ ਆ ਉਹ ਸਾਡੇ ਜਤਿੰਦਰ ਸਿੰਘ ਸੋਢੀ ਉਹਨਾਂ ਨੂੰ ਜਿੱਥੇ ਬਣਾਇਆ, ਉੱਥੇ ਅਮਰੀਕ ਸਿੰਘ ਲੌਂਗੋਵਾਲ ਹੁਣੀ ਜਿਹੜੇ ਆ ਉਹ ਚੇਅਰਮੈਨ ਰਹਿਣਗੇ, ਰਾਹੁਲ ਹੁਣੀ ਆ, ਇਹਨਾਂ ਦੀ ਇੱਕ ਪੂਰੀ ਟੀਮ ਆ। ਤੇ ਸਾਡੇ ਲਖਵਿੰਦਰ ਭਾਜੀ ਵੀ ਆ, ਸਾਰੇ ਜਸਪਾਲ ਜੀ ਆ, ਤੇ ਹੁਸ਼ਿਆਰਪੁਰ ਤੋਂ ਸਾਡੇ ਡਾਕਟਰ ਸਰਜੀਤ ਸਿੰਘ ਆਜ਼ਾਦ ਜਿਹੜੇ ਆ, ਜਲੰਧਰ ਤੋਂ ਸੁਰਿੰਦਰ ਜੀ, ਅਨੰਦਪੁਰ ਸਾਹਿਬ ਤੋਂ ਮਹਿੰਦਰ ਸਿੰਘ ਜੀ, ਤੇ ਬਾਕੀ ਸਾਰੇ ਅਜੀਤਪਾਲ ਸਿੰਘ ਜੀ ਆ, ਤੇ ਸਾਰੀ ਸੁੱਖ ਭਾਜੀ ਆ, ਸਾਰੇ ਇਹ ਇੱਕ ਪੂਰੀ ਟੀਮ ਆ ਸਾਡੀ। ਆਦਮਪੁਰ ਤੋਂ ਪ੍ਰਧਾਨ ਆ ਵਿੱਕੀ, ਭੋਗਪੁਰ ਤੋਂ ਅਸੀਂ ਟਾਂਡੀ ਹੁਣੀ ਨੂੰ ਬਣਾਇਆ ਆ, ਤੇ ਪੂਰੀ ਸਾਡੀ ਟੀਮ ਆ ਜਿਹੜੀ ਲੋਕ ਭਲਾਈ ਦੇ ਕੰਮਾਂ ਨੂੰ ਸਮਰਪਿਤ ਹੋਈ।
ਅੱਜ ਜਿਹੜੀ ਟੀਮ ਤਿਆਰ ਕੀਤੀ ਗਈ ਆ, ਦਿਸ਼ਾ ਨਿਰਦੇਸ਼ ਕੀ ਦਿੱਤੇ ਗਏ ਆਪ ਜੀ ਵੱਲੋਂ?
ਮਕਸਦ ਇੱਕੋ ਹੀ, ਲੋਕਾਂ ਦੀ ਆਵਾਜ਼ ਬਣਨਾ ਤੇ ਸਮਾਜ ਭਲਾਈ ਦੇ ਕੰਮਾਂ ਨੂੰ ਅੱਗੇ ਜਾਣਾ। ਇਹ ਸਾਡਾ ਪਹਿਲੀ ਵਾਰ ਨਹੀਂ ਹੋਇਆ। ਜੇਕਰ ਅਸੀਂ ਗੱਲ ਕਰੀਏ ਮਾਝਾ ਜ਼ੋਨ ਦੇ ਸਾਡੇ ਚੇਅਰਮੈਨ ਜਿਹੜੇ ਸਾਡੇ ਆ ਲੌਂਗੋਵਾਲ ਸਾਹਿਬ, ਉਹਨਾਂ ਦਾ ਬਹੁਤ ਵੱਡਾ ਇੱਕ ਮਿਸ਼ਨ ਆ ਕਿ ਜਿਹੜੀ ਇਸ ਵੇਲੇ ਲੋੜ ਆ, ਜਿਹੜੀ ਆਕਸੀਜਨ ਘਟਦੀ ਜਾ ਰਹੀ, ਇੰਨਾ ਟੈਂਪਰੇਚਰ ਜਿਹੜਾ ਵਧਿਆ, ਉਹਦੇ ਲਈ ਆਲਰੇਡੀ ਸਾਡੀ ਐਸੋਸੀਏਸ਼ਨ ਲੌਂਗੋਵਾਲ ਸਾਹਿਬ ਦੀ ਸੋਢੀ ਹੁਣੀ ਜਿਹੜੇ ਸਾਡੇ ਮਾਝਾ ਜ਼ੋਨ ਦੀ ਸਰਪ੍ਰਸਤੀ ਹੇਠ ਬਹੁਤ ਵੱਡੀ ਇੱਕ ਮੁਹਿੰਮ ਛੇੜੀ ਆ ਦਰਖਤ ਲਾਉਣ ਦੀ, ਤੇ ਉਹ ਲਾ ਹੀ ਨਹੀਂ ਰਹੇ, ਉਹ ਡਿਊਟੀਆਂ ਲਾਤੀਆਂ ਉਹਨਾਂ ਦੀਆਂ ਕਿ ਇਹਨਾਂ ਨੂੰ ਪਾਣੀ ਵੀ ਪਾਉਣਾ, ਇਹਨਾਂ ਦਾ ਖਿਆਲ ਵੀ ਰੱਖਣਾ।
ਮੀਡੀਆ ਪਾਲਿਸੀ ਦੀ ਗੱਲ ਹੋਈ, ਚੇਅਰਮੈਨ ਜਿਹੜੇ ਨਿਯੁਕਤ ਕੀਤੇ ਗਏ ਵਿਪਨ ਸੋਨੀ, ਕੀ ਮੀਡੀਆ ਪਾਲਿਸੀ ਦੇ ਉੱਤੇ ਵੀ ਕੋਈ
ਹਮੇਸ਼ਾ ਹਮੇਸ਼ਾ ਅਸੀਂ ਸਰਕਾਰਾਂ ਨੂੰ ਕਿਹਾ, ਅੱਜ ਤੱਕ ਮੀਡੀਆ ਪਾਲਿਸੀ ਲਾਗੂ ਨਹੀਂ ਹੋਈ। ਮੀਡੀਆ ਪਾਲਿਸੀ ਲਾਗੂ ਹੋ ਗਈ ਤੇ ਜਿਹੜੇ ਸਹੀ ਪੱਤਰਕਾਰ ਆ ਅਸੀਂ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਉਹ ਮਾੜਾ ਹੀ ਆ ਪੱਤਰਕਾਰ ਦੇ ਨਾਂ ਤੇ ਜਿਹੜਾ ਬਲੈਕਮੇਲ ਕਰਦਾ, ਪੱਤਰਕਾਰ ਦੇ ਨਾਂ ਤੇ ਜਿਹੜਾ ਨਾਂ ਨੂੰ ਬਦਨਾਮ ਕਰਦਾ, ਉਹ ਸਾਡੇ ਲਈ ਉਹਦਾ ਕੋਈ ਸਥਾਨ ਨਹੀਂ ਹੈਗਾ। ਬਾਕੀ ਜਿੰਨੀਆਂ ਸੰਸਥਾਵਾਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ, ਉਹਨਾਂ ਨੂੰ ਮੁਬਾਰਕਾਂ ਆ, ਕਿਉਂਕਿ ਜਿੰਨੇ ਦੀਵੇ ਜਗਣ ਉਨੀ ਲੋ ਜਾਰੀ ਹੁੰਦੀ ਆ। ਅਸੀਂ ਆਉਣ ਵਾਲੇ ਸਮੇਂ ਵਿੱਚ ਜਿੰਨੀਆਂ ਪੰਜਾਬ ਦੀਆਂ ਸੰਸਥਾਵਾਂ ਆ, ਉਹਨਾਂ ਨਾਲ ਮਿਲ ਕੇ ਇੱਕ ਪਲੇਟਫਾਰਮ ਤੇ ਮੀਡੀਆ ਪਾਲਿਸੀ ਸਰਕਾਰ ਨੂੰ ਕਵਾਂਗੇ ਕਿ ਜਲਦੀ ਮੀਡੀਆ ਪਾਲਿਸੀ ਜਿਹੜੀ ਆ ਉਹ ਲਾਗੂ ਕੀਤੀ ਜਾਵੇ।
ਕੋਈ ਰਣਨੀਤੀ ਵੀ ਤੈਅ ਹੋਏਗੀ ਇਸ ਉੱਤੇ?
ਉਹਦੇ ਵਿੱਚ ਅਸੀਂ ਮੀਟਿੰਗ ਕਰ ਰਹੇ ਹਾਂ ਬੜੀ ਜਲਦੀ। ਹੁਣ ਸਾਡੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗ ਆ। ਉਸ ਤੋਂ ਬਾਅਦ ਇੱਕ ਪਹਿਲਾਂ ਵੀ ਮੈਂ ਬੇਨਤੀ ਕੀਤੀ ਕਿ ਸਾਰੇ ਅਸੀਂ ਜਿੰਨੀਆਂ ਸੰਸਥਾਵਾਂ ਉਹਨਾਂ ਨਾਲ ਵੀ ਸੰਪਰਕ ਕਰਾਂਗੇ। ਉਸ ਤੋਂ ਬਾਅਦ ਅਸੀਂ ਮੀਡੀਆ ਪਾਲਿਸੀ ਬਾਰੇ ਇੱਕ ਰਣਨੀਤੀ ਜਿਹੜੀ ਆ ਉਹ ਅਸੀਂ ਤੈਅ ਕਰਾਂਗੇ ਅਸੀਂ ਕਿ ਕੀ ਗੱਲ ਹੈ। ਇੱਕ ਇੱਕ ਹੋਰ ਦੱਸਣਾ ਚਾਹੁੰਦਾ ਕਿ ਨਿੱਤ ਦਿਹਾੜੇ ਜਿਹੜੇ ਸਮਾਜ ਭਲਾਈ ਦੀ ਸੇਵਾ ਨੂੰ ਸਮਰਪਿਤ, ਉਹਦੇ ਨਾਲ ਹਮਲੇ ਬੜੇ ਹੋ ਰਹੇ ਪੱਤਰਕਾਰਾਂ ਤੇ। ਮੈਂ ਦੱਸਣਾ ਚਾਹੁੰਦਾ ਕਿ ਰਿਪੋਰਟਰ ਐਸੋਸੀਏਸ਼ਨ ਸਦਾ ਹੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਦੀ ਆ। ਜੇਕਰ ਸਾਡੇ ਪੱਤਰਕਾਰਾਂ ਨੂੰ ਨਜਾਇਜ਼ ਕਿਸੇ ਨੇ ਤੰਗ ਕੀਤਾ, ਉਹਦੇ ਜ਼ਿੰਮੇਵਾਰ ਉਹ ਹੋਣਗੇ, ਕਿਉਂਕਿ ਜੇ ਕੋਈ ਗੱਲ ਹੁੰਦੀ ਆ, ਪਹਿਲੀ ਗੱਲ ਤਾਂ ਇੱਕ ਸਾਡੀ ਟੀਮ ਹੀ ਇੰਨੀ ਵਧੀਆ ਆ ਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਦੇ ਆ। ਇਸ ਲਈ ਅਸੀਂ ਸਮਝਦੇ ਆ, ਅਸੀਂ ਪੱਤਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਤੁਸੀਂ ਪੱਤਰਕਾਰਾਂ ਦੀਆਂ ਕਦਰਾਂ ਕੀਮਤਾਂ ਨੂੰ ਸਮਝੋ। ਆਪਾਂ ਸੇਵਾ ਕਰਨ ਲੱਗੇ ਆ ਬਹੁਤ ਵੱਡੀ, ਆਪਾਂ ਨੂੰ ਮਾਲਕ ਨੇ ਮੌਕਾ ਦਿੱਤਾ ਤੇ ਆਪਾਂ ਇੱਕ ਸੇਵਾ ਕਰੀਏ। ਉਹਦਾ ਜਰੀਆ ਸਿਰਫ ਤੇ ਸਿਰਫ ਰਿਪੋਰਟਰ ਐਸੋਸੀਏਸ਼ਨ ਆ। ਮਕਸਦ ਹੀ ਸਾਡਾ ਜਿਹੜਾ ਆ ਉਹ ਇਹ ਹੈ ਸਾਡਾ।
ਅੱਜ ਰਿਪੋਰਟਰ ਐਸ਼ੋਏਸ਼ਨ ਪੰਜਾਬ ਦੇ ਚੇਅਰਮੈਨ ਵਜੋਂ ਨਿਯੁਕਤ ਕੀਤਾ ਆਪ ਜੀ ਨੂੰ ਫੇਰ, ਤਾਂ ਕੀ ਕਹਿਣਾ ਚਾਹੋਗੇ?
ਮੈਂ ਤੇ ਸਤ ਸਤਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਇਹਨਾਂ ਦਾ ਆਸ਼ੀਰਵਾਦ ਹੈ ਕਿ ਅੱਜ ਆਹ ਮੈਨੂੰ ਦੁਬਾਰਾ ਪੰਜਾਬ ਬੋਡੀ ਦਾ ਚੇਅਰਮੈਨ ਰਿਪੋਰਟਰ ਐਸ਼ੋਏਸ਼ਨ ਪੰਜਾਬ ਦਾ ਬਣਾਇਆ। ਇਹਦੇ ਵਿੱਚ ਮੇਰੇ ਰਿਪੋਰਟਰ ਐਸ਼ੋਏਸ਼ਨ ਦਾ ਪੂਰਾ ਪਰਿਵਾਰ ਤੇ ਮੇਰੇ ਪ੍ਰਧਾਨ ਜਿਹੜੇ ਰਿਪੋਰਟਰ ਐਸੋਸੀਏਸ਼ਨ ਦੇ ਸਤਿੰਦਰ ਸਿੰਘ ਰਾਜਾ ਜੀ, ਰਣਦੀਪ ਸਿੱਧੂ ਜੀ, ਟੋਨੀ ਭਾਜੀ, ਜਤਿੰਦਰ ਸੋਢੀ, ਸਾਡੇ ਹੋਰ ਵੀ ਜਿਹੜੇ ਮੈਂਬਰ ਨੇ, ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਹ ਵੱਡੀ ਜ਼ਿੰਮੇਵਾਰੀ ਦਿੱਤੀ।
ਕੀ ਕਹਿਣਾ ਚਾਹੋਗੇ? ਸੰਬੋਧਨ ਕਰਦੇ ਆ, ਮੀਡੀਆ ਪਾਲਿਸੀ ਤੇ ਜ਼ੋਰ ਦਿੰਦੇ ਆਏ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਮੀਡੀਆ ਪਾਲਿਸੀ ਦੇਖੋ, ਕਿੰਨੇ ਅਹ, ਸਾਲਾਂ ਤੋਂ ਪੱਤਰਕਾਰਾਂ ਦੀ ਇਹ ਮੰਗ ਰਹੀ ਹੈ। ਸਮੇਂ ਦੀਆਂ ਸਰਕਾਰਾਂ ਅੱਗੇ ਮੰਗਾਂ ਹੀ ਰੱਖਦੇ ਆਏ ਆ ਤੇ ਪੰਜਾਬ ਸਰਕਾਰ ਨੂੰ ਪੁਰਜੋਰ ਸ਼ਬਦਾਂ 'ਚ ਰਿਪੋਰਟਰ ਐਸੋਸੀਏਸ਼ਨ ਵੱਲੋਂ ਅਸੀਂ ਅੱਜ ਇਸ ਪਲੇਟਫਾਰਮ ਤੋਂ ਅਪੀਲ ਕਰਦੇ ਆ ਕਿ ਜਿਹੜੀ ਪੱਤਰਕਾਰਾਂ ਦੀ ਮੀਡੀਆ ਪਾਲਿਸੀ ਆ, ਉਹਨੂੰ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਏ। ਤੇ ਆਉਣ ਵਾਲੇ ਦਿਨਾਂ 'ਚ ਜਿੱਦਾਂ ਸਾਡੇ ਪ੍ਰਧਾਨ ਰਿਪੋਰਟਰ ਐਸੋਸੀਏਸ਼ਨ ਦੇ ਰਾਜਾ ਭਾਜੀ ਨੇ ਜਿਹੜੀ ਗੱਲ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀਆਂ ਬਾਕੀ ਐਸੋਸੀਏਸ਼ਨਾਂ ਨੂੰ ਨਾਲ ਲੈ ਕੇ ਇੱਕ ਵਧੀਆ ਪਲੇਟਫਾਰਮ ਤਿਆਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇੱਕ ਚੰਗੇ ਤਰੀਕੇ ਦੇ ਨਾਲ ਜਿਹੜੀ ਆਪਣੀ ਆਵਾਜ਼ ਆ, ਇਹ ਅਸੀਂ ਪੰਜਾਬ ਸਰਕਾਰ ਅੱਗੇ ਰੱਖਾਂਗੇ।
ਅਗਰ ਮੀਡੀਆ ਪਾਲਿਸੀ ਲਾਗੂ ਹੁੰਦੀ, ਬੈਨੀਫਿਟ ਕੀ ਹੈ, ਕੀ ਫਾਇਦੇ ਹੋਣਗੇ ਪੱਤਰਕਾਰਾਂ ਨੂੰ?
ਦੇਖੋ, ਜੇ ਮੀਡੀਆ ਪਾਲਿਸੀ ਲਾਗੂ ਹੁੰਦੀ ਆ ਤੇ ਇਹਦੇ ਫਾਇਦੇ ਪੱਤਰਕਾਰਾਂ ਨੂੰ ਆ। ਇਹ ਮੀਡੀਆ ਪਾਲਿਸੀ ਦੇ ਵਿੱਚ ਇੱਕ ਸਭ ਕੁਝ ਉਹਦੇ ਵਿੱਚ ਲਿਖਿਆ ਹੋਇਆ ਹੈ, ਹਰ ਚੀਜ਼ ਉਹਦੇ ਵਿੱਚ ਹੈਗੀ ਹੈ।
ਪੱਤਰਕਾਰ ਦੀ ਜੋ ਇੰਸ਼ੋਰੈਂਸ ਪਾਲਿਸੀ ਹੈ, ਜੋ ਐਕਸੀਡੈਂਟ ਪਾਲਿਸੀ ਹੈ, ਕੋਈ ਰਿਸਕ ਕਵਰ ਹੈ, ਜੋ ਉਹਦੀ ਪੈਨਸ਼ਨ ਹੈ, ਮਤਲਬ ਹਰ ਚੀਜ਼ ਉਸ ਮੀਡੀਆ ਪਾਲਿਸੀ ਦੇ ਵਿੱਚ ਹੈ। ਜਦੋਂ ਮੀਡੀਆ ਪਾਲਿਸੀ ਲਾਗੂ ਹੋਏਗੀ ਤੇ ਉਹਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਮਿਲ ਜੇਗੀ।
ਆਹ ਸਵਾਲ, ਅੱਜ ਜਿਹੜੀ ਪੰਜਾਬ ਟੀਮ ਨਿਯੁਕਤ ਹੋਈ ਹੈ ਜਾਂ ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰੈਜ਼ੀਡੈਂਟ ਨਿਯੁਕਤ ਕੀਤੇ ਗਏ, ਕੀ ਮੈਸੇਜ, ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਅਸੀਂ ਤੇ ਇਹੋ ਮੈਸੇਜ ਦੇਣਾ ਚਾਹਾਂਗੇ ਕਿ ਰਿਪੋਰਟਰ ਐਸ਼ੋਏਸ਼ਨ ਪੰਜਾਬ ਨੇ ਜਿਹੜੇ ਅੱਜ ਜ਼ਿਲ੍ਹਾ ਪ੍ਰਧਾਨ ਬਣਾਏ ਨੇ, ਮਾਝਾ ਜ਼ੋਨ ਦੇ ਪ੍ਰਧਾਨ ਬਣਾਏ ਨੇ ਜਾਂ ਪੰਜਾਬ ਟੀਮ ਦੇ ਬਾਕੀ ਮੈਂਬਰ ਬਣਾਏ ਨੇ, ਇਹਨਾਂ ਨੂੰ ਇੱਕ ਮਾਣ ਬਖਸ਼ਿਆ ਤੇ ਅਸੀਂ ਇਹ ਆਸ ਕਰਦੇ ਹਾਂ ਕਿ ਉਹ ਆਪਣੀਆਂ ਇਹਨਾਂ ਜ਼ਿੰਮੇਵਾਰੀਆਂ ਨੂੰ ਵਧੀਆ ਤਰੀਕੇ ਨਾਲ ਨਿਭਾਉਣ ਤੇ ਪੱਤਰਕਾਰ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਬਣ ਕੇ ਇਹ ਆਪਣੀ ਆਵਾਜ਼ ਉਹਨਾਂ ਦੀ ਨੂੰ ਸਰਕਾਰ ਅੱਗੇ ਰੱਖਣ।
ਉਹਨਾਂ ਦੀ ਲੋੜ ਮਹਿਲਾ ਵਿੰਗ ਦੇ ਪ੍ਰਧਾਨ ਬਣੇ ਤੁਸੀਂ ਦੂਸਰੀ ਵਾਰ, ਕੀ ਕਹਿਣਾ ਚਾਹੋਗੇ?
ਅਹ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੀ ਆ ਰਿਸਪੈਕਟਡ ਸਤਿੰਦਰ ਸਿੰਘ ਰਾਜਾ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਕਿ ਮੈਨੂੰ ਦੂਸਰੀ ਵਾਰ ਮਹਿਲਾ ਵਿੰਗ ਦਾ ਪ੍ਰਧਾਨ ਬਣਾਇਆ ਗਿਆ। ਤਾਂ ਮੈਂ ਉਮੀਦ ਕਰਦੀ ਹਾਂ ਤੇ ਉਹ ਕੁੜੀਆਂ ਨੂੰ ਮੈਂ ਇੱਕ ਇਹ ਮੈਸੇਜ ਕਨਵੇ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਦੇ ਪੇਰੈਂਟਸ ਸੋਚਦੇ ਨੇ ਕਿ ਮੀਡੀਆ ਜੋ ਇਹ ਸਾਡਾ ਇੱਕ ਪਲੇਟਫਾਰਮ ਆ, ਇਹ ਵਧੀਆ ਪਲੇਟਫਾਰਮ ਨਹੀਂ ਆ, ਬਟ ਮੈਂ ਉਹਨਾਂ ਪੇਰੈਂਟਸ ਤੋਂ ਰਿਕੁਐਸਟ ਕਰਾਂਗੀ ਕਿ ਕੁੜੀਆਂ ਲਈ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਕਿ ਮੀਡੀਆ ਲਾਈਨ ਸਭ ਤੋਂ ਬੈਸਟ ਆ, ਕਿਉਂਕਿ ਮੈਨੂੰ ਵੀ ਦੋ ਹਜ਼ਾਰ ਅੱਠ ਤੋਂ ਮੈਂ ਪੱਤਰਕਾਰਤਾ ਸਟਾਰਟ ਕੀਤੀ ਸੀ, ਤਾਂ ਹਲੇ ਤੱਕ ਮੈਂ ਨੈਸ਼ਨਲ ਟੀਵੀ 'ਚ ਵੀ ਜੌਬ ਕਰ ਚੁੱਕੀ ਹਾਂ, ਤਾਂ ਮੈਨੂੰ ਬਹੁਤ ਜ਼ਿਆਦਾ ਮੇਰਾ ਵਧੀਆ ਐਕਸਪੀਰੀਅੰਸ ਰਿਹਾ ਮੀਡੀਆ ਲਾਈਨ ਦੇ ਵਿੱਚ। ਤਾਂ ਮੈਂ ਉਹਨਾਂ ਪੇਰੈਂਟਸ ਨੂੰ ਵੀ ਰਿਕੁਐਸਟ ਕਰਾਂਗੀ ਕਿ ਪਲੀਜ਼ ਉਹਨਾਂ ਕੁੜੀਆਂ ਨੂੰ ਅੱਗੇ ਆਉਣ ਦਾ ਮੌਕਾ ਦਿਓ ਤੇ ਆਪਣੇ ਬੱਚਿਆਂ ਦਾ ਉਹ ਜੋ ਇੱਕ ਹੁਨਰ ਹੁੰਦਾ ਹੈ, ਉਹਨੂੰ ਤਲਾਸ਼ਣੇ ਦੀ ਤੁਸੀਂ ਅ, ਕੋਸ਼ਿਸ਼ ਕਰੋ, ਕਿਉਂਕਿ ਮੀਡੀਆ ਲਾਈਨ ਅੱਜ ਕੱਲ ਦੇ ਦੌਰ 'ਚ ਕੁੜੀਆਂ ਲਈ ਸਭ ਤੋਂ ਬੈਸਟ ਆ, ਤਾਂ ਇਹਦੇ ਵਿੱਚ ਕੁੜੀਆਂ ਨੂੰ ਸਭ ਤੋਂ ਜ਼ਿਆਦਾ ਅੱਗੇ ਆਉਣਾ ਚਾਹੀਦਾ।
ਰਿਪੋਰਟਰ ਐਸ਼ੋਏਸ਼ਨ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਰਣਨੀਤੀ ਤੈਅ ਕਰੋਗੇ ਮਹਿਲਾ ਵਿੰਗ ਨੂੰ ਲੈ ਕੇ, ਕੀ ਕਦਮ ਹੋਣਗੇ ਤੁਹਾਡੇ?
ਜੀ ਬਿਲਕੁਲ, ਜਿੱਦਾਂ ਮੈਂ ਆਪਣੇ ਬਾਰੇ ਥੋੜਾ ਦੱਸਾਂ ਕਿ ਮੈਂ ਹਿਮਾਚਲ ਮੰਡੀ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ, ਤਾਂ ਉੱਥੇ ਵੀ ਮੇਰਾ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ ਰਿਹਾ। ਇੱਥੇ ਮੈਨੂੰ ਦੋ ਸਾਲ ਹੋ ਗਿਆ ਤਕਰੀਬਨ ਟੌਪ ਨਿਊਜ਼ ਜੁਆਇਨ ਕੀਤੇ ਹੋਏ, ਤਾਂ ਉਹਦੇ ਨਾਲ ਨਾਲ ਹੀ ਸਰ ਨੇ ਮੈਨੂੰ ਮੌਕਾ ਦਿੱਤਾ, ਸ਼ਾਇਦ ਉਸ ਕਾਬਿਲ ਸਮਝਿਆ ਕਿ ਅੱਜ ਮੈਂ ਇੱਥੇ ਤੁਹਾਡੇ ਸਾਰਿਆਂ ਦੇ ਵਿੱਚ ਹਾਂ। ਤਾਂ ਮੈਂ ਇਹ ਕੋਸ਼ਿਸ਼ ਕਰਾਂਗੀ ਕਿ ਜ਼ਿਆਦਾ ਤੋਂ ਜ਼ਿਆਦਾ ਮਹਿਲਾਵਾਂ ਨੂੰ, ਕੁੜੀਆਂ ਨੂੰ ਆਪਣੇ ਨਾਲ ਲੈ ਕੇ ਚੱਲਾਂ, ਤਾਂ ਜੋ ਵੀ ਮੁਸ਼ਕਿਲਾਤ ਪੰਜਾਬ ਦੇ ਵਿੱਚ ਇੱਕ ਲਾਅ ਨੂੰ ਲੈ ਕੇ ਬਹੁਤ ਜ਼ਿਆਦਾ, ਪੰਜਾਬ ਦੇ ਵਿੱਚ ਮੈਂ ਦੇਖਿਆ ਕਿ ਲਾਅ ਬਹੁਤ ਜ਼ਿਆਦਾ ਖਰਾਬ ਆ, ਮਹਿਲਾਵਾਂ ਦੇ ਨਾਲ ਬਹੁਤ ਜ਼ਿਆਦਾ ਬਦਸਲੂਕੀਆਂ ਕੀਤੀਆਂ ਜਾਂਦੀਆਂ, ਕਿਉਂਕਿ ਖੁਦ ਮੀਡੀਆ ਦੇ ਵਿੱਚ ਰਹਿੰਦੇ ਹੋਏ ਅਸੀਂ ਦੇਖਿਆ ਹੋਇਆ ਕਿ ਬਹੁਤ ਸਾਰੇ ਇੱਦਾਂ ਦੀ ਨਿਊਜ਼ਾਂ ਆਉਂਦੀ ਜਿੱਥੇ ਮਹਿਲਾਵਾਂ ਨੂੰ ਲੈ ਕੇ ਬਹੁਤ ਸ਼ੋਸ਼ਣ ਕੀਤਾ ਜਾਂਦਾ, ਤਾਂ ਉਹ ਚੀਜ਼ ਨੂੰ ਸਭ ਤੋਂ ਪਹਿਲਾਂ ਖਤਮ ਕਰਨ ਦੀ ਮੈਂ ਤੇ ਆਪਣੀ ਟੀਮ ਨੂੰ ਨਾਲ ਲੈ ਕੇ ਚੱਲਾਂਗੀ। ਤਾਂ ਇਹ ਚੀਜ਼ ਨੂੰ ਸਭ ਤੋਂ ਜ਼ਿਆਦਾ ਖਤਮ ਕਰਨ ਦੀ ਮੈਂ ਕੋਸ਼ਿਸ਼ ਕਰਾਂਗੀ ਤੇ ਸਹਿਯੋਗ ਵੀ ਚਾਹਾਂਗੇ ਕਿ ਜੋ ਵੀ ਕੁੜੀਆਂ, ਜੋ ਵੀ ਮਹਿਲਾਵਾਂ ਮੇਰੀ ਵੀਡੀਓ ਦੇਖ ਰਹੇ ਹਨ, ਜ਼ਿਆਦਾ ਤੋਂ ਜ਼ਿਆਦਾ ਸਾਡੇ ਨਾਲ ਜੁੜਨ, ਰਿਪੋਰਟਰ ਐਸੋਸੀਏਸ਼ਨ ਦੇ ਨਾਲ ਜੁੜਨ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਇਸ ਬਾਰੇ?
ਦੇਖੋ, ਸਭ ਤੋਂ ਪਹਿਲੀ ਤਾਂ ਮੈਂ ਬਾਰ-ਬਾਰ ਅਸੀਂ ਇਹ ਗੱਲ ਕਰੀ ਦੀ ਆ, ਅੱਜ ਤੋਂ ਤੇਰਾਂ ਸਾਲ ਹੋ ਗਏ ਆ ਸਾਨੂੰ ਇਹ ਸੰਘਰਸ਼ ਕਰਦਿਆਂ ਨੂੰ ਕਿ ਜਿਹੜੀ ਮੀਡੀਆ ਪਾਲਿਸੀ ਆ, ਸਰਕਾਰ ਲਾਗੂ ਨਹੀਂ ਕਰ ਰਹੀ।
ਜੇਕਰ ਸਾਡੀ ਮੀਡੀਆ ਪਾਲਿਸੀ ਲਾਗੂ ਹੁੰਦੀ ਹੈ ਤਾਂ ਪੱਤਰਕਾਰ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਹੱਲ ਹੁੰਦੀਆਂ ਆ। ਜਿੱਦਾਂ ਇੱਕ ਮੈਂ ਦੱਸਣਾ ਚਾਹੁੰਦਾ ਮੀਡੀਆ ਪਾਲਿਸੀ ਬਾਰੇ, ਜਿੱਦਾਂ ਇੱਕ ਸਰਕਾਰੀ ਮੁਲਾਜ਼ਮ ਨੂੰ ਸੈਲਰੀ ਮਿਲਦੀ ਆ, ਉਹਦੀ ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਸਕੀਮ ਹੁੰਦੀ ਆ, ਉਹਦੇ ਪਰਿਵਾਰ ਦਾ ਮੈਡੀਕਲ ਹੁੰਦਾ ਆ, ਮਹਿੰਗਾਈ ਭੱਤਾ, ਹੋਰ ਬਹੁਤ ਕੁਝ ਇਹਦੇ ਵਿੱਚ ਹੈਗਾ, ਉਹਨੂੰ ਪਲਾਟ ਇਸ਼ੂ ਹੁੰਦਾ ਆ, ਹੋਰ ਕੋਈ ਫੈਸਿਲਿਟੀਆਂ ਆ। ਪਰ ਸਰਕਾਰਾਂ ਸਮੇਂ-ਸਮੇਂ ਦੀਆਂ ਜਿਹੜੀਆਂ ਆ, ਇਹ ਸਾਨੂੰ ਇਗਨੋਰ ਕਰਦੀਆਂ ਪਈਆਂ ਆ, ਪੱਤਰਕਾਰਾਂ ਨੂੰ ਇਗਨੋਰ ਕਰਦੀਆਂ। ਬਹੁਤ ਸੰਸਥਾਵਾਂ ਨੇ ਇਹ ਕੰਮ ਕੀਤਾ, ਪਰ ਅੱਜ ਤੱਕ ਸਰਕਾਰਾਂ ਦੇ ਜਿਹੜੀ ਕੰਨ ਤੇ ਜੂੰ ਤੱਕ ਨਹੀਂ ਸਰਕੀ ਕਿ ਮੀਡੀਆ ਪਾਲਿਸੀ ਲਾਗੂ ਕੀਤੀ ਜਾਵੇ। ਮੈਂ ਬਾਕੀ ਤਾਂ ਮੈਂ ਆਪਣੇ ਰਿਪੋਰਟਰ ਐਸੋਸੀਏਸ਼ਨ ਦੇ ਨਾਲ ਇੱਕ ਮੀਟਿੰਗ ਕਰਕੇ, ਪਰ ਮੈਂ ਇਹ ਦੱਸਣਾ ਚਾਹੁੰਦਾ ਆ, ਤੇਰਾਂ ਸਾਲ ਸਾਨੂੰ ਇਹ ਸੰਘਰਸ਼ ਕਰਦੇ ਨੂੰ ਹੋ ਗਏ ਆ, ਪਰ ਜੇਕਰ ਪੰਜਾਬ ਸਰਕਾਰ ਨੂੰ ਅਸੀਂ ਇਹ ਚੇਤਾਵਨੀ ਦਿੰਦੇ ਆ ਕਿ ਜੇਕਰ ਜਿੰਨਾ ਚਿਰ ਮੀਡੀਆ ਪਾਲਿਸੀ ਨਹੀਂ ਲਾਗੂ ਹੁੰਦੀ ਤਾਂ ਰਿਪੋਰਟਰ ਐਸੋਸੀਏਸ਼ਨ ਦੇ ਹਰ ਜ਼ਿਲ੍ਹੇ ਦੇ ਜਿੰਨੀਆਂ ਵੀ ਯੂਨਿਟਾਂ ਪੰਜਾਬ 'ਚ ਬਣੀਆਂ ਆ, ਹਰ ਜ਼ਿਲ੍ਹਾ ਉੱਥੇ ਆਪਣਾ ਭੁੱਖ ਹੜਤਾਲ ਤੇ ਬੈਠੂਗਾ ਔਰ ਉਦੋਂ ਤੱਕ ਬੈਠਾ ਰਹੇਗਾ ਜਦੋਂ ਤੱਕ ਸਰਕਾਰ ਸਾਡੀਆਂ ਇਹ ਮੀਡੀਆ ਪਾਲਿਸੀ ਨੂੰ ਲਾਗੂ ਕਰਨ ਦੀ ਸਾਡੀ ਮੰਗ ਨੂੰ ਨਹੀਂ ਮੰਨਦੀ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਆਪਣੇ ਜਿੰਨੇ ਵੀ ਪੰਜਾਬ ਚੋਂ ਜਿੰਨੇ ਵੀ ਸਾਡੇ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਚੈਨਲਾਂ ਦਾ ਧੰਨਵਾਦ। ਤੇ ਮੈਂ ਚਾਹੁੰਦਾ ਹਾਂ ਕਿ ਰਿਪੋਰਟਰ ਐਸੋਸੀਏਸ਼ਨ ਜਿਹੜੀ ਆ, ਇਹ ਲੋਕਾਂ ਦੀ ਆਵਾਜ਼ ਬਣ ਕੇ ਹਮੇਸ਼ਾ ਧਿਰ ਬਣ ਕੇ ਕੰਮ ਕਰਦੀ ਰਹੇਗੀ। ਬਹੁਤ ਬਹੁਤ ਧੰਨਵਾਦ।
ਇੱਧਰ ਲੈ ਜਾਓ ਟੇਬਲ।